ਸੋ ਜੈ ਸ਼ੰਕਰ ਕੀ ਗਾਇਜ਼, ਅੱਜ ਆਪਾਂ ਪਹੁੰਚ ਚੁੱਕੇ ਹਾਂ ਫਿਰ ਜੰਮੂ ਹਾਈਵੇ ਤੇ। ਤੇ ਅੱਜ ਦਾ ਵੀ ਸਾਡਾ ਮੇਨ ਕੰਮ ਆ, ਕਿਆਰੀਆਂ ਬਣਾਵਾਂਗੇ ਤੇ ਬੂਟਿਆਂ ਨੂੰ ਪਾਣੀ ਦੇਵਾਂਗੇ। ਸਾਡਾ ਮੇਨ ਕੰਮ ਉਹੀ ਹੁੰਦਾ ਸਭ ਤੋਂ ਪਹਿਲਾਂ ਕਿ ਆਲ ਦੁਆਲੇ ਜਿਹੜਾ ਘਾਹ ਲੱਗੇ ਦਾ ਉਹਨੂੰ ਤਲਵਾਰ ਨਾਲ ਸਾਫ਼ ਕਰਨਾ ਤੇ ਫਿਰ ਕਹੀ ਦੇ ਨਾਲ ਉਹਦੀ ਗੋਡੀ ਪਾ ਰਹੇ ਆ, ਤੇ ਜਿਹਦੇ ਵਿੱਚ ਸਾਡੇ ਸਾਹਿਲ ਜੀ ਮਦਦ ਕਰ ਰਹੇ ਆ। ਤੇ ਗੋਡੀ ਪਾ ਕੇ ਬਾਅਦ ਚੋਂ ਨਹਿਰ ਦੇ ਪਾਰ ਸਾਨੂੰ ਪਾਣੀ ਲਿਆਉਣਾ ਪੈਣਾ। ਸੋ ਇਸੇ ਤਰ੍ਹਾਂ ਹੀ ਕੰਮ ਲਗਾਤਾਰ ਜਾਰੀ ਰਹੇਗਾ। ਸੋ ਤੁਹਾਨੂੰ ਲਾਸਟ ਤੇ ਫਾਈਨਲ ਕੰਡੀਸ਼ਨ ਦੱਸਾਂਗੇ ਵੀ ਕੀ ਹੁੰਦੀ ਆ। ਇਸੇ ਤਰ੍ਹਾਂ ਹੀ ਅੱਜ ਬੰਦੇ ਥੋੜੇ ਹੋਣ ਦੇ ਕਰਕੇ ਇੰਨੇ ਹੀ ਬੰਦੇ ਆਏ ਆ। ਸੋ ਇਸੇ ਤਰ੍ਹਾਂ ਹੀ ਕੰਮ ਲਗਾਤਾਰ ਜਾਰੀ ਆ। ਸੋ ਬੰਦੇ ਕਹਿੰਦੇ ਜ਼ਿਆਦਾ ਹੋਣ ਤੇ ਕੰਮ ਕਰਨ ਦਾ ਮਜ਼ਾ ਆਉਂਦਾ। ਸੋ ਆਪਣਾ ਕੀਮਤੀ ਸਮਾਂ ਕੱਢ ਕੇ ਸਰਨੇ ਵਾਲੇ ਜ਼ਰੂਰ ਗੇੜਾ ਮਾਰਿਆ ਕਰੋ। ਸੋ ਕੰਮ ਤੇ ਚਲੋ ਨਹੀਂ, ਪਰ ਹੌਸਲਾ ਹੀ ਹੋ ਜਾਂਦਾ ਕਿ ਤੁਸੀਂ ਦੇਖ ਸਕਦੇ ਹੋ ਇਹ ਮੋਟਰ ਲਾਗੇ ਮਿਲ ਗਈ ਸੀਗਾ ਤੇ ਪੈਂਡਾ ਸਾਡਾ ਲੰਬਾ ਸੀ ਥੋੜਾ, ਤੇ ਇਸ ਕਰਕੇ ਸਾਨੂੰ ਸਕੂਟਰੀਆਂ ਤੇ ਹੀ ਪਾਣੀ ਢੋਣਾ ਪੈਣਾ। ਸਕੂਟਰੀਆਂ ਤੁਸੀਂ ਦੇਖ ਸਕਦੇ ਹੋ, ਸਕੂਟਰੀਆਂ ਦੇ ਅੱਗੇ ਬਾਲਟੀਆਂ ਰੱਖ ਲਈਆਂ ਤੇ ਇਹ ਪੈਂਡਾ ਸਾਡਾ
ਜਿਹੜੀ ਬਾਲਟੀ ਜਿਹੜੇ ਪਰ ਪੂਰੀ ਪੂਰਾ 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 ਭਰ ਦੇ, ਪੂਰੀ ਭਰ ਦੇ।
ਦੇਖ ਸਕਦੇ ਹੋ ਤੁਸੀਂ।
ਉਹਦੇ ਚੱਲ ਇੱਕ ਘਰ ਦੇਣਾ, ਪੰਜ ਮਹੀਨੇ ਬਾਅਦ ਪਾਣੀ ਦਿੱਤਾ ਤੇ
ਇੱਕੋ ਬਾਲਟੀ ਪੂਰੀ ਭਰ ਦੇ।
ਖੁਸ਼ਖਬਰੀ ਇਹ ਲਾਗੇ ਮੋਟਰ ਚੱਲਦੀ ਪਈ ਆ ਤੇ ਇਸ ਕਰਕੇ ਥੋੜਾ
ਦੋ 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 ਨਹੀਂ ਬੰਦੀ ਇੱਧਰ।
ਕੋਈ ਨਹੀਂ, ਦੋ
ਕੰਮ ਆਸਾਨ ਹੋ ਗਿਆ ਸਾਡਾ। ਤੁਸੀਂ ਦੇਖ ਸਕਦੇ ਹੋ ਸ਼ੰਮੀ ਭਾਈ ਮਦਦ ਕਰ ਰਹੇ ਆ ਪਾਣੀ ਦੇ ਨਾਲ। ਸੋ ਮੋਟਰ ਲੱਗੀ ਦੀ ਏ ਪੈਲੀ ਦੇ ਵਿੱਚ, ਜਿੱਥੋਂ ਪਾਣੀ ਲੈ ਕੇ ਜਾਣਾ ਪੈਂਦਾ। ਸੋ ਕੰਮ ਤੇ ਆਸਾਨ ਹੀ ਆ, ਪਰ ਸਕੂਟਰੀ ਤੇ ਜਾਣਾ ਪੈਂਦਾ। ਸੋ ਤੁਸੀਂ ਦੇਖ ਸਕਦੇ ਹੋ, ਤੁਸੀਂ ਦੇ ਰਹੇ ਹੋ ਨਾਲ ਨਾਲ ਹੀ ਪਾਣੀ ਲੱਗ ਰਿਹਾ।
ਪੂਰੀ ਪਾ ਦੇ ਬਾਲਟੀ।
ਇੱਕ ਬੂਟੇ ਨੂੰ ਇੱਕ ਬਾਲਟੀ ਚੱਲ ਰਹੀ ਹੈ ਵੱਡੀ।
ਸ਼ੰਕਰ ਸ਼ਮੀ ਪਾਣੀ ਲੈ, ਸ਼ਮੀ ਪਾ ਦੇ, ਸ਼ਮੀ ਪਾ ਦੇ।
ਸੋ ਤੁਸੀਂ ਦੇਖ ਸਕਦੇ ਹੋ ਹੁਣ ਸ਼ਮੀ ਭਾਈ ਦੀ ਡਿਊਟੀ ਲੱਗ ਚੁੱਕੀ ਆ,
ਡਿਊਟੀ ਚੇਂਜ ਹੋ ਗਈ ਹੈ।
ਡਿਊਟੀ ਚੇਂਜ ਹੋ ਚੁੱਕੀ ਆ ਤੇ ਹੁਣ ਸ਼ਮੀ ਭਾਈ ਜਾਣਗੇ।
ਜੈ ਸ਼ੰਕਰ।
ਸਾਹਿਲ ਜੀ ਕਿਆਰੀਆਂ ਨੂੰ ਗੋ ਬੂਟਿਆਂ ਨੂੰ ਗੋਡੀ ਪਾ ਰਹੇ ਆ।
ਦੇਖ ਸਕਦੇ ਹੋ ਤੁਸੀਂ ਸਾਡੇ ਸ਼ੰਕਰ ਜੀ, ਜੋ ਕਿ ਕੈਮਰਾਮੈਨ ਹੈ, ਜਿਹਨਾਂ ਦੇ ਕਰਕੇ ਆਪਾਂ ਸਾਰਿਆਂ ਨੂੰ ਜੀ। ਲੋ ਜੀ, ਬੂਟਿਆਂ ਦੀ ਗੋਡੀ ਪੈ ਰਹੀ ਹੈ। ਤੁਸੀਂ ਦੇਖ ਸਕਦੇ ਹੋ ਸਾਡੇ ਸ਼ੰਕਰ ਜੀ ਕੈਮਰਾਮੈਨ, ਅੱਜ ਉਹ ਵੀ ਥੋੜਾ ਜਿਹਾ ਵਰਕ ਕਰ ਰਹੇ ਆ, ਜਿਨ੍ਹਾਂ ਦੀ ਬਦੌਲਤ ਤੁਸੀਂ ਸਾਡੀਆਂ ਵੀਡੀਓਜ਼ ਵਗੈਰਾ ਦੇਖਦੇ ਹੋ। ਲੋ ਜੀ, ਪਾਣੀ ਦੀ ਸੇਵਾ ਆ ਗਈ ਆ।
ਬੂਟਿਆਂ ਨੂੰ ਪਾਣੀ ਲਾਇਆ ਜਾ ਰਿਹਾ ਜੀ, ਨਾਲ ਦੀ ਨਾਲ ਗੋਡੀ ਹੋ ਰਹੀ, ਨਾਲ ਪਾਣੀ ਲਾਇਆ ਜਾ ਰਿਹਾ। ਹੁਣ ਆਪਾਂ ਇੱਕ ਮੁਹਿੰਮ ਚਲਾਈ ਹੈ, ਹਫਤੇ 'ਚ ਇੱਕ ਵਾਰ ਪਾਣੀ ਦਿਆ ਕਰਾਂਗੇ। ਇੱਕ ਬੂਟੇ ਨੂੰ ਪੰਦਰਾਂ ਲੀਟਰ ਪਾਣੀ ਪੈ ਰਿਹਾ ਜੀ, ਪੰਦਰਾਂ ਤੋਂ ਵੀਹ ਲੀਟਰ।
ਸਕੂਟਰੀਆਂ ਤੇ ਲਗਾਤਾਰ ਪਾਣੀ ਦੀ ਸੇਵਾ ਚੱਲ ਰਹੀ ਆ ਤੇ ਹੁਣ ਅੱਗੇ ਸਾਹਿਲ ਜੀ ਨੇ ਫੜੀ ਹੈ ਬਾਲਟੀ। ਸੋ ਅੱਜ ਖੁੱਲਾ ਖੁੱਲਾ ਪਾਣੀ ਪਾ ਰਹੇ ਆ ਬੂਟੇ ਨੂੰ, ਇੱਕ ਬਾਲਟੀ ਇੱਕ ਬੂਟੇ ਨੂੰ ਪਾ ਰਹੇ ਆ ਤਾਂ ਜੋ ਸਾਨੂੰ ਹਫਤਾ ਦਸ ਦਿਨ ਲੋੜ ਨਾ ਪਏ ਬੂਟਿਆਂ ਨੂੰ ਪਾਣੀ ਦੇਣ ਦੀ। ਸੋ ਤੁਸੀਂ ਦੇਖ ਸਕਦੇ ਹੋ ਬੂਟਿਆਂ ਦੀ ਬਿਲਕੁਲ ਸਾਫ਼ ਸਫਾਈ ਕਰਕੇ ਕਿਆਰੀ ਬਣਾ ਕੇ
ਪਾਣੀ ਵੀ ਦਿੱਤਾ ਗਿਆ।
ਸੋ ਪਾਣੀ ਵੀ ਦੇ ਦਿੱਤਾ ਗਿਆ। ਕਿਆਰੀਆਂ ਵੀ ਪੂਰੇ ਤਰੀਕੇ ਨਾਲ ਬਣਾਈਆਂ ਜਾ ਰਹੀਆਂ। ਸੋ ਇਹ ਨਹੀਂ ਜੀ ਆਪਾਂ ਬੂਟੇ ਇਕੱਲੇ ਲਾਏ ਆ, ਸੋ ਉਹਨਾਂ ਦੀ ਸੇਵਾ ਵੀ ਕਰਦੇ ਆ। ਅੱਜ ਸਾਡੀ ਟੀਮ ਨੂੰ ਦੋ ਮਹੀਨੇ ਤੇ ਸੱਤ ਦਿਨ ਹੋ ਚੁੱਕੇ ਆ। ਸੋ ਲਗਾਤਾਰ ਮਿਹਨਤ ਜਾਰੀ ਆ। ਸੋ ਕਿਸੇ ਵੀ ਤਰ੍ਹਾਂ ਦਾ ਯੋਗਦਾਨ ਪਾਉਣਾ ਹੋਏ, ਇਹ ਲਗਾਤਾਰ ਸਾਡੀ ਸੇਵਾ ਚੱਲਦੀ ਰਹੇਗੀ। ਸੋ ਤੁਸੀਂ ਅਰਦਾਸ ਕਰਿਓ ਜੀ ਆਪਾਂ ਇਸੇ ਤਰ੍ਹਾਂ ਹੀ ਕੰਮ ਕਰਦੇ ਰਹੀਏ ਵੱਧ ਚੜ੍ਹ ਕੇ, ਸੋ ਆਪਣੇ ਵਾਤਾਵਰਨ ਨੂੰ ਹਰਾ ਭਰਿਆ ਰੱਖ ਸਕੀਏ। ਫੜੋ ਸਾਹਿਲ ਜੀ ਬਾਲਟੀ, ਇਹ ਤੁਸੀਂ ਦੇਖ ਸਕਦੇ ਹੋ ਪੂਰੀ ਬਾਲਟੀ ਇੱਕ ਬੂਟੇ ਨੂੰ ਪਾ ਦਿੱਤੀ ਜਾਂਦੀ ਆ ਤਾਂ ਜੋ ਹੁਣ ਕੁਛ ਟਾਈਮ ਨਿਕਲ ਸਕੇ ਸੌਖਾ, ਕਿਉਂਕਿ ਗਰਮੀ ਬਹੁਤ ਪੈ ਰਹੀ ਆ ਸਾਡੇ ਏਰੀਏ 'ਚ। ਇਸ ਵਾਰੀ ਬਾਰਿਸ਼ ਦੀ ਕਮੀ ਰਹੀ ਆ, ਸੋ ਇਸ ਕਰਕੇ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ। ਸੋ ਪਹਿਲਾਂ ਪਾਣੀ ਸਾਨੂੰ ਨਹਿਰੋਂ ਪਾਰ ਲਿਆਉਣਾ ਪੈਂਦਾ ਸੀਗਾ ਤੇ ਬੰਦਿਆਂ ਦੀ ਕਮੀ ਹੋਣ ਕਰਕੇ ਹੁਣ ਆਪਾਂ ਸਕੂਟਰੀਆਂ ਦਾ ਇਸਤੇਮਾਲ ਕਰ ਰਹੇ ਆ ਤੇ ਸਕੂਟਰੀਆਂ ਦੇ ਅੱਗੇ ਆਪਾਂ ਰੱਖ ਕੇ ਮੋਟਰ ਦੇ ਵਿੱਚੋਂ ਪਾਣੀ ਲੈ ਆ ਰਹੇ ਆ ਤੇ ਜਿਹਦੇ ਵਿੱਚ ਸਾਡੇ ਸ਼ਮੀ ਭਾਈ ਮਦਦ ਕਰ ਰਹੇ ਆ।
ਰਮੀ ਹੱਸ ਹੱਸ ਕੇ ਪਾਣੀ ਲਿਆ ਰਿਹਾ।
ਦੇਖ ਸਕਦੇ ਹੋ ਤੁਸੀਂ ਪੈਲੀਆਂ ਦੇ ਵਿੱਚ ਮੋਟਰ ਲੱਗੀ ਹੋਈ ਆ, ਇਸ ਕਰਕੇ ਇੱਧਰਲੀ ਕੰਡੀਸ਼ਨ ਆ। ਸੋ ਦੇਖ ਸਕਦੇ ਹੋ ਤੁਸੀਂ ਗੋਡੀਆਂ ਨਾਲੋਂ ਨਾਲ ਚੱਲ ਰਹੀਆਂ। ਸਨੀ ਭਾਈ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਬੂਟੇ ਲਾ ਕੇ ਇੰਨੇ?
ਇਹ ਬੂਟੇ ਲਾ ਕੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਔਰ ਸਾਡੇ ਤੋਂ ਜ਼ਿਆਦਾ ਇਹ ਬੂਟੇ ਖੁਸ਼ ਹੈ ਕਿ ਅਸੀਂ ਸੁਰੱਖਿਅਤ ਹੱਥਾਂ ਵਿੱਚ ਹਾਂ। ਔਰ ਇਹਨਾਂ ਨੂੰ ਅੱਜ ਅਸੀਂ ਗੱਲ ਕੀਤੀ ਹੈ, ਉਹ ਕਹਿੰਦੇ ਕਿ ਸਾਨੂੰ ਪਾਣੀ ਭਾਵੇਂ ਦਿਓ ਜਾਂ ਨਾ ਦਿਓ, ਬਟ ਤੁਸੀਂ ਆਓ ਜ਼ਰੂਰ ਔਰ ਮਿਹਨਤ ਕਰੋ।
ਤੁਹਾਡੀ ਮਿਹਨਤ ਜ਼ਰੂਰੀ ਹੈ,
ਔਰ ਸਾਡੇ ਪਸੀਨੇ ਨਾਲ ਇਹਨਾਂ ਨੂੰ ਪਿਆਰ ਹੋ ਗਿਆ ਤੇ ਸਾਨੂੰ ਵੀ ਇਹਨਾਂ ਨਾਲ ਬਹੁਤ ਜ਼ਿਆਦਾ ਪਿਆਰ ਆ ਔਰ ਇਸ ਕਰਕੇ ਸੇਵਾ ਕਰ ਰਹੇ ਹਾਂ। ਵਾਤਾਵਰਨ ਸ਼ੁੱਧ ਰਹੇਗਾ ਔਰ ਦੁਨੀਆ ਖੁਸ਼ ਰਹੇਗੀ।
ਖੁਸ਼ ਰਹੇਗੀ ਤੇ ਆਉਣ ਵਾਲੇ ਟਾਈਮ ਤੇ ਆਉਣ ਵਾਲੇ ਟਾਈਮ ਤੇ ਅਯਾਸ਼ੀ ਮਾਰਨਗੇ ਲੋਕੀ, ਬੂਟਿਆਂ ਦੇ ਛਾਂ ਥੱਲੇ ਬਹਿਣਗੇ।
ਇਹ ਬੂਟਿਆਂ ਲਾਉਣ ਦੇ। ਸੋ ਇਹਨਾਂ ਵੱਲੋਂ ਕਹਿਣਾ ਕਿ ਬੂਟਿਆਂ ਦਾ ਬਹੁਤ ਸਾਰੇ ਸੌਖਾ। ਸੋ ਆਪਾਂ ਆਨੇ ਆ ਤੇ ਕਹਿੰਦਾ ਬੂਟੇ ਵੀ ਖੁਸ਼ ਹੋ ਜਾਂਦੇ ਆ ਕਿ ਆਪਾਂ ਸੁਰੱਖਿਅਤ ਹੱਥਾਂ ਵਿੱਚ ਆ ਤੇ ਇਸੇ ਤਰ੍ਹਾਂ ਹੀ ਮਿਹਨਤ ਕਰਦੇ ਰਹੋ। ਜਦੋਂ ਬੂਟੇ ਦੋ ਚਾਰ ਸਾਲ ਦੇ ਵੱਡੇ ਹੋ ਗਏ, ਫਿਰ ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਬੂਟੇ ਆਪਣੇ ਆਪ ਹੀ ਵੱਡੇ ਹੋਏ ਨੇ ਆ। ਸੋ ਤੁਸੀਂ ਦੇਖ ਸਕਦੇ ਹੋ ਪਾਣੀ ਦੀ ਸੇਵਾ ਜ਼ਿਲ੍ਹੇ ਕਿ ਜਿੱਦਾਂ ਕਿ ਤੁਹਾਨੂੰ ਪਹਿਲਾਂ ਦੱਸਿਆ, ਉਹ ਭੱਠੇ ਤੋਂ ਆਉਣਾ ਪੈਂਦਾ ਤੇ ਸਕੂਟਰੀਆਂ ਦਾ ਪਾਣੀ ਦੀ ਸੇਵਾ ਚੱਲ ਰਹੀ ਆ। ਸੋ ਹੁਣ ਸ਼ਮੀ ਵਿਰਦੀ ਜੀ ਤੇ ਸ਼ਮੀ ਪੂਨੀਆ ਜੀ, ਇਹ ਤੁਹਾਡੇ ਸਾਹਮਣੇ ਮੋਟਰ ਲੱਗੀ ਹੋਈ ਆ ਪੈਲੀ 'ਚ ਤੇ ਇਹਦੇ ਤੋਂ ਪਾਣੀ ਭਰਨਗੇ ਤੇ ਹੁਣ ਪਾਣੀ ਨੂੰ ਭਰ ਕੇ ਸਕੂਟਰੀਆਂ ਦੇ ਅੱਗੇ ਰੱਖਣਗੇ ਤੇ ਇਸੇ ਤਰ੍ਹਾਂ ਹੀ ਹੁਣ ਬੂਟਿਆਂ ਨੂੰ ਜਾ ਕੇ ਅੱਗੇ ਪਾਣਗੇ। ਸੋ ਇਹ ਇਕੱਲੇ ਬੰਦੇ ਦਾ ਕੰਮ ਨਹੀਂ, ਇਹ ਸਾਰਿਆਂ ਦੇ ਯੋਗਦਾਨ ਨਾਲ ਹੀ ਸੰਭਵ ਆ। ਸੋ ਤੁਸੀਂ ਵੀ ਆਇਆ ਕਰੋ ਕੁਛ ਟਾਈਮ ਕੱਢ ਕੇ ਆਪਣਾ, ਸੋ ਸੇਵਾ ਕਰਿਆ ਕਰੋ। ਇਹ ਕੀਤਾ ਹੋਇਆ ਪੁੰਨ ਤੁਹਾਨੂੰ ਜ਼ਰੂਰ ਫਲ ਦੇਗਾ। ਸੋ ਤੁਸੀਂ ਦੇਖ ਸਕਦੇ ਹੋ ਪੈਂਡਾ ਕਿੰਨਾ। ਸੋ ਤੁਸੀਂ ਦੇਖ ਸਕਦੇ ਹੋ ਪਾਣੀ ਉਹ ਮੋਟਰ ਤੋਂ ਲੈ ਕੇ ਆਏ ਆ ਤੇ ਹੁਣ ਡਿੰਪਲ ਭਾਈ ਹੁਣੇ ਵੀ ਪਹੁੰਚ ਚੁੱਕੇ ਆ।
ਆਪਾਂ ਸਖਤ ਤਰ੍ਹਾਂ ਜਗ੍ਹਾ
ਸੋ ਪਾਣੀ ਦੀ ਸੇਵਾ ਲਗਾਤਾਰ ਚੱਲ ਰਹੀ ਆ।
ਆ ਪਾਣੀ ਪੂਰੀ ਬਾਲਟੀ ਪਾਣੀ ਹੈ।
ਸੋ ਬਹੁਤ ਬਹੁਤ ਧੰਨਵਾਦ ਆ ਇਹਨਾਂ ਦਾ ਜੋ ਆਪਣਾ ਕੀਮਤੀ ਸਮਾਂ ਕੱਢ ਕੇ ਆਉਂਦੇ ਆ, ਚਾਹੇ ਦਸ ਮਿੰਟ ਚਾਹੇ ਅੱਧਾ ਘੰਟਾ। ਸੋ ਕਿਆਰੀਆਂ ਸਾਡੀਆਂ ਕੰਪਲੀਟ ਹੋਣ ਵਾਲੀਆਂ ਤੇ ਟਾਈਮ ਵੀ ਕੰਪਲੀਟ ਹੋਣ ਵਾਲਾ।
ਕਿਉਂ ਕੱਢੇ ਕਿੰਨਾ ਪਾਪਾ
ਸੋ ਬਹੁਤ ਬਹੁਤ ਧੰਨਵਾਦ। ਬਾਅਦ ਚੋਂ ਤੁਹਾਨੂੰ ਇਹਦੀ ਫਾਈਨਲ ਕੰਡੀਸ਼ਨ ਦੱਸਾਂਗੇ ਸੋ ਕੀ ਕੀ ਚੱਲ ਰਿਹਾ। ਸੋ ਟਾਈਮ ਸਵਾ ਸੱਤ ਦੇ ਕਰੀਬ ਹੋ ਚੁੱਕਿਆ। ਸੋ ਸਮਾਂ ਕੰਪਲੀਟ ਹੋਣ ਵਾਲਾ। ਸੋ ਲਾਸਟ ਤੱਕ ਆਪਾਂ ਪਹੁੰਚ ਚੁੱਕੇ ਆ ਤੇ ਕਿਆਰੀਆਂ ਫਾਈਨਲ ਬਣ ਚੁੱਕੀਆਂ ਤੇ ਕੁਛ ਹੀ ਬੂਟਿਆਂ ਨੂੰ ਰਹਿ ਗਿਆ ਪਾਣੀ ਪਾਉਣ ਵਾਲਾ। ਸੋ ਤੁਸੀਂ ਦੇਖ ਸਕਦੇ ਹੋ ਕਮੇਟੀ ਮੈਂਬਰ ਸਾਰੇ ਆ ਚੁੱਕੇ ਆ।
ਬੂਟੇ ਰਹਿ ਗਏ ਚਾਰ।
ਚਾਰ ਹੀ ਬੂਟੇ ਰਹਿ ਗਏ ਬਸ, ਕਹਿੰਦੇ ਬਸ ਹੋਣ ਵਾਲਾ ਕੰਮ ਕੰਪਲੀਟ। ਹੁਣ ਦੇਖਿਆ ਜੇ ਟਾਈਮ ਬਚਦਾ ਤੇ ਪਸੀਨਾ ਦੇਖੋ ਇਹਨਾਂ ਨੂੰ ਆਉਂਦਿਆ।
ਪਸੀਨਾ ਚੋਣ ਡਿਆ। ਇਹ ਕੁਛ ਨਹੀਂ, ਸਭ ਝੂਠ ਹੈ।
ਰੋਡ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਸਫਾਈ ਕਰ ਚੁ ਕਰ ਚੁੱਕੇ ਆ ਤੇ ਹੁਣ ਲਾਸਟ ਤੇ ਪਹੁੰਚ ਚੁੱਕੇ ਆ। ਸੋ ਦੇਖ ਸਕਦੇ ਹੋ ਤੁਸੀਂ
ਸਾਰਾ ਕੁਝ ਮੈਂ ਹੀ ਕਰਨਾ।
ਸੰਨੀ ਭਾਈ ਹੁਣੇ ਥੱਕ ਚੁੱਕੇ ਆ।
ਮੇਰੀ ਬੱਸ ਹੋ ਗਈ ਅੱਜ। ਇਹ ਗਰਮੀ ਬਹੁਤ ਹੈ ਤੇ ਆਪਣੇ ਆਪਣੇ ਕਮਰਿਆਂ ਚੋਂ ਨਾ ਨਿਕਲੋ, ਏਸੀ ਲਾ ਕੇ ਸੋਈਓ।
ਸੋ ਦੇਖ ਸਕਦੇ ਹੋ ਪਸੀਨੇ ਦੱਸਦੇ ਆ ਬੰਦੇ ਕਿੰਨੇ ਮਿਹਨਤ ਕਰ ਰਹੇ ਆ। ਸੋ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਆ ਕਰੋ। ਸੋ ਦੇਖ ਸਕਦੇ ਹੋ ਕੰਪਲੀਟ ਹੋ ਚੁੱਕਿਆ।
ਤੇ ਫੜ ਲਓ, ਕਿਰਪਾਨ ਕਰੀ ਜਾਓ।
ਸੋ ਬਸ ਇੱਕ ਹੀ ਬੂਟਾ ਬਚਿਆ ਹੋਇਆ, ਇੱਕੋ ਫੇਰਾ ਹੋਰ ਲੱਗਣਾ।
ਇਹ ਕਿਰਪਾਨ ਫੜਾ ਦੇ, ਕਿਰਪਾਨ ਫੜਾ।
ਮਿੰਟੇ ਭਾਈ ਅੱਜ ਬਹੁਤ ਲੇਟ ਆਏ ਆ।
ਦੇਖੋ ਹੁਣ ਇਹ ਮੀਟਾ ਫੜ ਯਾਹੋ।
ਸੋ ਅੱਜ ਮਿੰਟੇ ਭਾਈ ਦਾ ਸਵਾਗਤ ਤਲਵਾਰ ਫੜਾ ਕੇ ਕਰਦੇ ਆ। ਸੋ ਬੋਲਦੇ ਆ ਕਿ ਹਰ ਇੱਕ ਨੂੰ ਸੇਵਾ ਪਾਣੀ ਜ਼ਰੂਰੀ ਆ।
ਆਉਣਾ ਚਾਹੀਦਾ, ਪਹਿਲੀ ਗੱਲ ਸੁਣ ਲੈ, ਆਪਾਂ ਚੈੱਕ ਕਰਕੇ ਜਾਣਾ ਈ ਓ।
ਦੋਨਾਂ ਪਾਸੋਂ।
ਸਨੀ ਭਈਆ, ਲੇਟ ਕੌਣ ਕੌਣ ਆਇਆ?
ਲੇਟ ਹੁਣ ਮੈਂ ਨਾਂ ਨਹੀਂ ਲਾਣਾ, ਬੰਦੇ ਨਾਰਾਜ਼ ਹੋਏ ਨੇ। ਮਿੰਟ ਭਾਈ ਦੇਖਿਓ ਇੱਧਰ, ਪੁੱਛਣਾ ਲੇਟ ਕੌਣ ਆਇਆ।
ਹਾਂ।
ਕਈ ਵਾਰੀ ਨੀਂਦ ਗੂੜੀ ਹੁੰਦੀ ਹੈ।
ਮੈਂ ਇੱਧਰ ਕਰੇ ਮੈਂ ਸੁਜਾਨਪੁਰੋਂ
ਸਰ ਕਰਕੇ।
ਸੋ ਤੁਸੀਂ ਦੇਖ ਸਕਦੇ ਹੋ, ਲਾਸਟ ਫੇਰਾ ਅੱਜ, ਹੋ ਚੁੱਕਿਆ ਕੰਮ ਕੰਪਲੀਟ।
ਮਿੱਟੀ ਜਾਲਣਾ ਪਹਿਲੇ ਚੱਲੇ।
ਸੋ ਇਹਨਾਂ ਵੱਲੋਂ ਬਹੁਤ ਸੇਵਾ ਨਿਭਾਈ ਗਈ ਆ। ਸੋ ਪਾਣੀ ਸਾਰਾ ਇਹਨਾਂ ਦੀ ਮਦਦ ਨਾਲ ਹੀ ਆਇਆ। ਦੋ ਸਕੂਟਰੀਆਂ ਤੇ ਲੱਗੇ ਹੋਏ ਆ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਆ ਡਿੰਪਲ ਪਾਣੀ ਦੇ ਰਹੇ ਚੱਕਰ ਜਿਹੜੇ ਡਿੰਪਲ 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 ਪਾਣੀ ਦੇ।
ਸੋ ਤੁਸੀਂ ਦੇਖ ਸਕਦੇ ਹੋ,
ਆ ਕਿਆਰੀ ਡੂੰਘੀ ਕਰਨੀ ਪੈਣੀ ਹੈ।
ਪਾਣੀ ਲੱਗ ਚੁੱਕਿਆ, ਕੰਪਲੀਟ ਹੋ ਚੁੱਕਿਆ ਸਾਰਾ। ਤੇ ਹੁਣ ਸਾਡਾ ਲਾਸਟਲਾ ਮੇਨ ਕੰਮ ਉਹੀ ਆ ਕਿ ਫੋਟੋ ਹੋਣੀ ਆ। ਸੋ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਆ ਕਰੋ। ਸੋ ਤੁਹਾਡੇ ਲਾਈਕ ਦੇ ਨਾਲ ਹੀ ਮੋਟੀਵੇਸ਼ਨ ਮਿਲਦੀ ਆ। ਸੋ ਬਹੁਤ ਬਹੁਤ ਧੰਨਵਾਦ। ਇਹ ਕਮੇਟੀ ਮੈਂਬਰ ਸੀਗਾ, ਦਿਨ ਬੁੱਧਵਾਰ, ਇਹਨਾਂ ਨੇ ਬਹੁਤ ਸਾਥ ਦਿੱਤਾ। ਸੋ ਇਹਨਾਂ ਟੀਮ ਦਾ ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਵੀ ਆਪਣਾ ਕੀਮਤੀ ਸਮਾਂ ਕੱਢ ਕੇ ਆਇਆ ਕਰੋ। ਇਹ ਸਰਨਾ ਸੇਵਾ ਸਮਿਤੀ ਦੀ ਟੀਮ ਆ ਜੀ, ਸਰਨਾ ਸੇਵਾ ਸਮਿਤੀ, ਇਹਨਾਂ ਵੱਲੋਂ ਬਹੁਤ ਯੋਗਦਾਨ ਆ। ਸੋ ਬਹੁਤ ਅੱਜ ਕੰਮ ਕੀਤਾ, ਬਹੁਤ ਬਹੁਤ ਧੰਨਵਾਦ ਆ ਜੀ ਸਾਰਿਆਂ ਦਾ।
ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ।